ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਬਣਾਵਾਂਗੇ ਕੂਕਰ ਦੇ ਵਿੱਚ ਬਹੁਤ ਹੀ ਜ਼ਿਆਦਾ ਮਜ਼ੇਦਾਰ ਜੀ ਖੀਰ। ਨਾ ਤਾਂ ਇਸ ਖੀਰ ਨੂੰ ਬਾਰ-ਬਾਰ ਆਪਾਂ ਨੂੰ ਕੋਲ ਖੜ ਕੇ ਹਿਲਾਉਣ ਦੀ ਜ਼ਰੂਰਤ ਪਵੇਗੀ ਤੇ ਨਾ ਹੀ ਖੀਰ ਵਾਸਤੇ ਆਪਾਂ ਨੂੰ ਜ਼ਿਆਦਾ ਟਾਈਮ ਲੱਗੇਗਾ। ਬਹੁਤ ਹੀ ਝਟਪਟ ਜੀ ਇਹ ਖੀਰ ਬਣ ਜਾਂਦੀ ਆ। ਬਣਾਉਣ ਦਾ ਤਰੀਕਾ ਬਹੁਤ ਹੀ ਅਲੱਗ ਹੋਵੇਗਾ। ਮੈਂ ਤੁਹਾਨੂੰ ਇਸ ਖੀਰ ਨੂੰ ਫਟਾਫਟ ਬਣਾਉਣ ਦਾ ਇੱਕ ਖਾਸ ਫਾਰਮੂਲਾ ਵੀ ਦੱਸਾਂਗੀ, ਜਿਹਦੇ ਨਾਲ ਤੁਸੀਂ ਖੀਰ ਨੂੰ ਫਟਾਫਟ ਤਿਆਰ ਕਰ ਸਕਦੇ ਜੇ। ਖੀਰ ਬਣਾਉਣ ਵਾਸਤੇ ਇੱਥੇ ਮੈਂ ਜੋ ਚੌਲ ਲਏ ਨੇ, ਇਹ ਮੈਂ ਘੱਟੋ ਘੱਟ ਦੋ ਘੰਟੇ ਤੋਂ ਭਿਉਂ ਕੇ ਰੱਖੇ ਸੀ। ਤੁਸੀਂ ਜੇਕਰ ਚੌਲ ਭਿਉਣਾ ਭੁੱਲ ਗਏ ਜੇ, ਤੁਸੀਂ ਚੌਲਾਂ ਨੂੰ ਥੋੜ੍ਹਾ ਜਿਹਾ ਗਰਮ ਪਾਣੀ ਦੇ ਵਿੱਚ ਪਾ ਕੇ ਦਸ ਪੰਦਰਾਂ ਮਿੰਟਾਂ ਵਾਸਤੇ ਰੱਖ ਦਿਓ। ਚੌਲ ਕਾਫੀ ਹੱਦ ਤੱਕ ਸੌਫਟ ਹੋ ਜਾਣਗੇ। ਚੌਲ ਲਗਭਗ ਟੁੱਟਣ ਲੱਗ ਚੁੱਕੇ ਨੇ, ਇੰਨੇ ਜ਼ਿਆਦਾ ਸੌਫਟ ਹੋ ਗਏ ਨੇ। ਨਾਲ ਹੀ ਇੱਥੇ ਮੈਂ ਥੋੜ੍ਹੇ ਜਿਹੇ ਕਾਜੂ ਵੀ ਭਿਉਂ ਕੇ ਰੱਖੇ ਨੇ, ਇਹਨਾਂ ਦੀ ਵਰਤੋਂ ਆਪਾਂ ਵੀਡੀਓ ਦੇ ਲਾਸਟ ਵਿੱਚ ਕਰਾਂਗੇ। ਇੱਥੇ ਹੁਣ ਮੈਂ ਕੁਛ ਡਰਾਈ ਫਰੂਟ ਲਏ ਨੇ ਜਿਹੜੇ ਮੈਂ ਖੀਰ ਵਿੱਚ ਪਾਵਾਂਗੀ। ਵੀਡੀਓ ਤੇ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਬਣੇ ਰਹੋ, ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਵੀਡੀਓ ਹੋਵੇਗੀ। ਮੈਂ ਇਸ ਵੀਡੀਓ ਵਿੱਚ ਕੁਝ ਖਾਸ ਟ੍ਰਿਕ ਦੱਸਾਂਗੀ ਜਿਹਦੇ ਨਾਲ ਤੁਹਾਡੇ ਸਮੇਂ ਦੀ ਵੀ ਬਚਤ ਹੋਵੇਗੀ ਤੇ ਖੀਰ ਵੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਏਗੀ। ਇੱਥੇ ਮੈਂ ਖੀਰ ਬਣਾਉਣ ਵਾਸਤੇ ਡੇਢ ਲੀਟਰ ਦੁੱਧ ਦੀ ਵਰਤੋਂ ਕੀਤੀ ਆ। ਇਹ ਦੁੱਧ ਪਹਿਲਾਂ ਤੋਂ ਹੀ ਉਬਾਲੇ ਵਾਲਾ ਹੈ, ਪਰ ਫਿਰ ਵੀ ਆਪਾਂ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਗਰਮ ਹੋਣ ਤੱਕ ਇਸੇ ਤਰ੍ਹਾਂ ਹੀ ਰੱਖਾਂਗੇ। ਜਿਉਂ ਹੀ ਦੁੱਧ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੈ, ਇਹਦੇ ਵਿੱਚ ਜੋ ਮੈਂ ਚੌਲ ਭਿਉਂ ਕੇ ਰੱਖੇ ਸੀ ਉਹ ਚੌਲ ਪਾ ਦਾਂਗੀ। ਜਦੋਂ ਵੀ ਤੁਸੀਂ ਖੀਰ ਬਣਾਉਣ ਵਾਸਤੇ ਚੌਲ ਵਰਤਣੇ ਹੋਣ, ਉਹਨਾਂ ਚੌਲਾਂ ਨੂੰ ਤੁਸੀਂ ਪਹਿਲਾਂ ਤੋਂ ਹੀ ਭਿਉਂ ਕੇ ਰੱਖ ਲਓ, ਇਹਦੇ ਨਾਲ ਖੀਰ ਬਹੁਤ ਜਲਦੀ ਬਣ ਜਾਂਦੀ ਹੈ। ਇੱਥੇ ਫਲੇਵਰ ਦੇ ਵਾਸਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾ ਦਿੱਤਾ ਹੈ, ਨਾਲ ਹੀ ਥੋੜ੍ਹਾ ਜਿਹਾ ਕੇਸਰ ਪਾਤਾ ਹੈ। ਜੇਕਰ ਤੁਹਾਡੇ ਕੋਲ ਕੇਸਰ ਨਾ ਹੋਵੇ, ਤੁਸੀਂ ਸਕਿਪ ਕਰ ਸਕਦੇ ਜੇ, ਪਰ ਇਲਾਇਚੀ ਦਾ ਇਸਤੇਮਾਲ ਜ਼ਰੂਰ ਕਰਿਓ, ਖੀਰ ਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ ਹੈ। ਕੇਸਰ ਦੇ ਨਾਲ ਖੀਰ ਦੇ ਵਿੱਚ ਇੱਕ ਅਲੱਗ ਹੀ ਕਲਰ ਆ ਜਾਂਦਾ ਹੈ, ਇਸ ਕਰਕੇ ਮੈਂ ਕੇਸਰ ਦੀ ਵਰਤੋਂ ਕੀਤੀ ਹੈ। ਗੈਸ ਦੀ ਫਲੇਮ ਹਾਈ ਕਰਕੇ ਆਪਾਂ ਕੂਕਰ ਦਾ ਢੱਕਣ ਬੰਦ ਕਰ ਦੇਣਾ ਹੈ, ਪਰ ਖਿਆਲ ਰੱਖਿਓ ਆਪਾਂ ਇਹਦੀ ਪੂਰੀ ਇੱਕ ਵਿਸਲ ਨਹੀਂ ਆਉਣ ਦੇਣੀ। ਜਿਉਂ ਹੀ ਇਹਦੇ ਵਿੱਚੋਂ ਇੱਕ ਵਿਸਲ ਆਉਣ ਵਾਲੀ ਹੋਵੇਗੀ, ਆਪਾਂ ਉਸੇ ਟਾਈਮ ਗੈਸ ਦੀ ਫਲੇਮ ਬਿਲਕੁਲ ਲੋ ਤੇ ਕਰ ਦੇਣੀ ਹੈ ਤੇ ਪੰਜ ਮਿੰਟ ਇਹਨੂੰ ਲੋ ਫਲੇਮ ਤੇ ਰੱਖ ਕੇ ਪਕਾਉਣਾ ਹੈ। ਮੈਂ ਹੁਣ ਇੱਥੇ ਗੈਸ ਦੀ ਫਲੇਮ ਬਿਲਕੁਲ ਲੋ ਤੇ ਕਰ ਦਿੱਤੀ ਆ। ਆਪਾਂ ਇੱਕ ਗੱਲ ਦਾ ਹੋਰ ਵੀ ਧਿਆਨ ਰੱਖਾਂਗੇ ਕਿ ਜਦੋਂ ਆਪਾਂ ਪੰਜ ਮਿੰਟ ਤੱਕ ਇਹਨੂੰ ਇਸੇ ਤਰ੍ਹਾਂ ਪਕਾ ਲਿਆ, ਗੈਸ ਬੰਦ ਕਰਕੇ ਆਪਾਂ ਇਹਦੀ ਸਟੀਮ ਨੂੰ ਬਿਲਕੁਲ ਵੀ ਬਾਹਰ ਨਹੀਂ ਕੱਢਾਂਗੇ। ਆਪਣੇ ਆਪ ਹੀ ਜਦੋਂ ਇਹ ਕੁੱਕਰ ਬਿਲਕੁਲ ਠੰਡਾ ਹੋ ਜਾਏਗਾ, ਫਿਰ ਆਪਾਂ ਇਹਦਾ ਢੱਕਣ ਖੋਲ੍ਹ ਕੇ ਦੇਖਾਂਗੇ। ਤੁਸੀਂ ਦੇਖੋ, ਮੈਂ ਬਿਲਕੁਲ ਇਸੇ ਤਰੀਕੇ ਨਾਲ ਹੀ ਇਸ ਖੀਰ ਨੂੰ ਬਣਾਇਆ ਹੈ ਤੇ ਪੰਜ ਮਿੰਟਾਂ ਤੋਂ ਬਾਅਦ ਜਦੋਂ ਇੱਕਦਮ ਕੁੱਕਰ ਠੰਡਾ ਹੋ ਗਿਆ ਸੀ, ਫਿਰ ਹੀ ਮੈਂ ਉਹਦਾ ਢੱਕਣ ਖੋਲ੍ਹ ਕੇ ਦੇਖਿਆ ਹੈ। ਤੁਸੀਂ ਦੇਖੋ, ਖੀਰ ਕਾਫੀ ਹੱਦ ਤੱਕ ਬਣ ਚੁੱਕੀ ਆ। ਆਪਾਂ ਇੱਕ ਵਾਰ ਵੀ ਇਸ ਖੀਰ ਨੂੰ ਨਹੀਂ ਹਿਲਾ ਕੇ ਦੇਖਿਆ ਸੀ।
ਹੁਣ ਜੋ ਖੀਰ ਦੇ ਵਿੱਚ ਥੋੜ੍ਹੀ ਬਹੁਤ ਵੀ ਕਸਰ ਨਜ਼ਰ ਆਉਂਦੀ ਪਈ ਆ, ਉਹ ਆਪਾਂ ਕਿਸ ਤਰ੍ਹਾਂ ਦੂਰ ਕਰ ਸਕਦੇ ਹਾਂ, ਉਹਦੇ ਵਾਸਤੇ ਮੈਂ ਤੁਹਾਨੂੰ ਇੱਕ ਖਾਸ ਟ੍ਰਿਕ ਦੱਸਦੀ ਹਾਂ। ਆਪਾਂ ਇਸ ਖੀਰ ਦੇ ਵਿੱਚੋਂ ਥੋੜ੍ਹੇ ਜਿਹੇ ਚੌਲ ਤੇ ਜੋ ਦੁੱਧ ਏ ਇਹ ਕੱਢ ਲੈਣਾ ਹੈ। ਲਗਭਗ ਮੈਂ ਦੋ ਕੜਛੀਆਂ ਜਿੰਨਾ ਇਹਦੇ ਵਿੱਚੋਂ ਚੌਲ ਤੇ ਦੁੱਧ ਨੂੰ ਬਾਹਰ ਕੱਢ ਲਵਾਂਗੀ। ਖੀਰ ਚਾਹੇ ਤੁਸੀਂ ਕੜਾਹੀ ਵਿੱਚ ਬਣਾਉਂਦੇ ਹੋਵੋ ਜਾਂ ਤੁਸੀਂ ਇਸ ਤਰ੍ਹਾਂ ਪ੍ਰੈਸ਼ਰ ਕੂਕਰ ਦੇ ਵਿੱਚ, ਇਹ ਟ੍ਰਿਕ ਤੁਸੀਂ ਫੋਲੋ ਕਰ ਸਕਦੇ ਜੇ। ਇਹਦੇ ਨਾਲ ਤੁਹਾਡੇ ਸਮੇਂ ਦੀ ਬਹੁਤ ਜ਼ਿਆਦਾ ਬਚਤ ਹੋਵੇਗੀ। ਆਪਾਂ ਇਸ ਕੂਕਰ ਨੂੰ ਇਸੇ ਤਰ੍ਹਾਂ ਹੀ ਢੱਕ ਕੇ ਇੱਕ ਸਾਈਡ ਤੇ ਕਰ ਦਿੰਨੇ ਆ ਤੇ ਇਹ ਖੀਰ ਨੂੰ ਆਪਾਂ ਠੰਡਾ ਹੋਣ ਦੇਵਾਂਗੇ। ਕਾਜੂ ਦੇ ਵਿੱਚੋਂ ਵੀ ਮੈਂ ਪਾਣੀ ਬਾਹਰ ਕੱਢ ਦਿੱਤਾ ਹੈ, ਇਹਨਾਂ ਨੂੰ ਵੀ ਆਪਾਂ ਇੱਕ ਸਾਈਡ ਤੇ ਰੱਖ ਦਿੰਨੇ ਆ ਤੇ ਉਨੀ ਦੇਰ ਤੱਕ ਆਪਾਂ ਜੋ ਡਰਾਈ ਫਰੂਟ ਨੇ ਉਹਨਾਂ ਨੂੰ ਰੋਸਟ ਕਰ ਲੈਂਦੇ ਆ। ਤੁਸੀਂ ਖੀਰ ਦੇ ਵਿੱਚ ਜਦੋਂ ਆਪਾਂ ਪ੍ਰੈਸ਼ਰ ਲਾ ਕੇ ਬਣਨ ਲਈ ਰੱਖਿਆ ਸੀ, ਉਸ ਟਾਈਮ ਤੇ ਵੀ ਡਰਾਈ ਫਰੂਟ ਪਾ ਸਕਦੇ ਸੀ, ਪਰ ਜੇਕਰ ਤੁਸੀਂ ਇਸ ਤਰ੍ਹਾਂ ਥੋੜ੍ਹੇ ਜਿਹੇ ਡਰਾਈ ਫਰੂਟ ਜੋ ਨੇ ਉਹਨਾਂ ਨੂੰ ਭੁੰਨ ਕੇ ਪਾ ਲੋਗੇ ਤਾਂ ਬਹੁਤ ਹੀ ਮਜ਼ੇਦਾਰ ਸਵਾਦ ਆਉਂਦਾ ਹੈ। ਮੈਂ ਇੱਕ ਚਮਚ ਦੇਸੀ ਘਿਓ ਲਿਆ ਹੈ, ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਜੋ ਇਹ ਗਿਰੀ ਹੈ ਇਹ ਪਾ ਦਿੱਤੀ ਹੈ, ਨਾਲ ਹੀ ਮੈਂ ਇਹਦੇ ਵਿੱਚ ਬਦਾਮ ਪਾ ਦਿੱਤੇ ਨੇ ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਇੱਥੇ ਮੈਂ ਜੋ ਵੀ ਡਰਾਈ ਫਰੂਟ ਵਰਤੇ ਨੇ, ਤੁਹਾਡੇ ਕੋਲ ਜੋ ਨਾ ਹੋਣ ਤੁਸੀਂ ਸਕਿਪ ਕਰ ਸਕਦੇ ਜੇ। ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟ ਤੁਸੀਂ ਇਸ ਖੀਰ ਵਿੱਚ ਪਾ ਸਕਦੇ ਜੇ। ਖੀਰ ਦੇ ਵਿੱਚ ਜਿੰਨੇ ਜ਼ਿਆਦਾ ਡਰਾਈ ਫਰੂਟ ਹੋਣ, ਖੀਰ ਉਨੀ ਜ਼ਿਆਦਾ ਮਜ਼ੇਦਾਰ ਬਣਦੀ ਆ। ਤੁਸੀਂ ਦੇਖੋ, ਥੋੜ੍ਹੇ ਜਿਹੇ ਇਹ ਜੋ ਆਪਾਂ ਬਦਾਮ ਤੇ ਗਿਰੀ ਲਈ ਸੀ ਇਹ ਭੁੱਜ ਚੁੱਕੇ ਨੇ। ਹੁਣ ਇੱਥੇ ਮੇਰੇ ਕੋਲ ਜੋ ਸੌਗੀ ਸੀ ਉਹ ਸੌਗੀ ਵੀ ਮੈਂ ਪਾ ਦਾਂਗੀ, ਪਰ ਜਦੋਂ ਤੁਸੀਂ ਸੌਗੀ ਨੂੰ ਭੁੰਨਣਾ ਹੋਵੇ ਗੈਸ ਨੂੰ ਬੰਦ ਕਰ ਦਿਓ, ਕਿਉਂਕਿ ਇਹ ਥੋੜ੍ਹੇ ਜਿਹੇ ਸੇਕ ਦੇ ਨਾਲ ਹੀ ਚੰਗੀ ਤਰ੍ਹਾਂ ਭੁੱਜ ਜਾਂਦੀ ਆ। ਡਰਾਈ ਫਰੂਟ ਵੀ ਬਹੁਤ ਹੀ ਵਧੀਆ ਭੁੱਜ ਚੁੱਕੇ ਨੇ, ਇਹਨਾਂ ਨੂੰ ਮੈਂ ਇੱਕ ਅਲੱਗ ਪਲੇਟ ਦੇ ਵਿੱਚ ਕੱਢ ਲਵਾਂਗੀ। ਜਦੋਂ ਆਪਾਂ ਇਸ ਤਰੀਕੇ ਨਾਲ ਡਰਾਈ ਫਰੂਟ ਥੋੜ੍ਹੇ ਜਿਹੇ ਭੁੰਨ ਕੇ ਪਾਉਂਦੇ ਹਾਂ ਤੇ ਇਹਨਾਂ ਦੀ ਖੁਸ਼ਬੂ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਆ। ਹੁਣ ਇਹ ਸਾਰੇ ਹੀ ਡਰਾਈ ਫਰੂਟਸ ਜੋ ਆਪਾਂ ਲਏ ਨੇ, ਇਹਨਾਂ ਨੂੰ ਆਪਾਂ ਖੀਰ ਦੇ ਵਿੱਚ ਪਾ ਦਾਂਗੇ। ਡਰਾਈ ਫਰੂਟ ਪਾ ਕੇ ਚੰਗੀ ਤਰ੍ਹਾਂ ਆਪਾਂ ਖੀਰ ਦੇ ਵਿੱਚ ਮਿਲਾ ਦੇਣੇ ਆ। ਇੱਥੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ ਤੇ ਮੇਰੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਲਿਓ। ਹੁਣ ਆਪਾਂ ਜੋ ਇੱਥੇ ਖੀਰ ਠੰਡੀ ਹੋਣ ਵਾਸਤੇ ਰੱਖੀ ਸੀ ਉਹ ਦੇਖਦੇ ਹਾਂ। ਖੀਰ ਓਨੇ ਸਮੇਂ ਦੇ ਵਿੱਚ ਪੂਰੀ ਤਰ੍ਹਾਂ ਠੰਡੀ ਹੋ ਚੁੱਕੀ ਆ। ਇਹ ਕਾਜੂ ਜੋ ਨੇ ਇਹਨਾਂ ਨੂੰ ਮੈਂ ਗ੍ਰਾਈਂਡਿੰਗ ਜਾਰ ਵਿੱਚ ਪਾ ਦਿੱਤਾ ਹੈ ਤੇ ਨਾਲ ਹੀ ਇਹ ਜੋ ਆਪਾਂ ਖੀਰ ਲਈ ਆ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਦਾਂਗੇ ਤੇ ਇਹਨਾਂ ਦਾ ਆਪਾਂ ਇੱਕਦਮ ਵਧੀਆ ਜਿਹਾ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਜਦੋਂ ਵੀ ਇਹਨੂੰ ਗ੍ਰਾਈਂਡ ਕਰਨਾ ਹੋਵੇ ਤਾਂ ਇੱਕ ਵਾਰ ਖੀਰ ਨੂੰ ਚੰਗੀ ਤਰ੍ਹਾਂ ਠੰਡਾ ਕਰਕੇ ਫਿਰ ਹੀ ਗ੍ਰਾਈਂਡ ਕਰਿਓ। ਤੁਸੀਂ ਦੇਖੋ, ਇੱਕਦਮ ਇਹਦਾ ਵਧੀਆ ਥਿਕ ਪੇਸਟ ਬਣ ਚੁੱਕਾ ਹੈ। ਇਹ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਹੈਲਪਫੁਲ ਟ੍ਰਿਕ ਹੋਵੇਗੀ, ਤੁਸੀਂ ਇਸ ਤਰੀਕੇ ਨੂੰ ਵਰਤ ਕੇ ਵੀ ਜ਼ਰੂਰ ਦੇਖਿਓ। ਹੁਣ ਇੱਥੇ ਜੋ ਖੀਰ ਹੈ ਇਹਦੇ ਵਿੱਚ ਆਪਾਂ ਇਹ ਸਾਰੀ ਹੀ ਜੋ ਪੇਸਟ ਆਪਾਂ ਗ੍ਰਾਈਂਡ ਕਰਕੇ ਬਣਾਈ ਹੈ ਇਹ ਪਾ ਦਾਂਗੇ।
ਅਜੇ ਤੱਕ ਆਪਾਂ ਖੀਰ ਦੇ ਵਿੱਚ ਬਿਲਕੁਲ ਵੀ ਖੰਡ ਦਾ ਇਸਤੇਮਾਲ ਨਹੀਂ ਕੀਤਾ। ਖੰਡ ਆਪਾਂ ਹੁਣ ਇਸ ਟਾਈਮ ਤੇ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਸਾਰੀ ਹੀ ਪੇਸਟ ਨੂੰ ਪਾ ਕੇ ਚੰਗੀ ਤਰ੍ਹਾਂ ਮਿਲਾ ਦੇਣਾ ਹੈ ਤੇ ਫਿਰ ਇਹਦੇ ਵਿੱਚ ਆਪਾਂ ਆਪਣੇ ਸਵਾਦ ਅਨੁਸਾਰ ਜਿੰਨੀ ਵੀ ਖੰਡ ਦੀ ਆਪਾਂ ਨੂੰ ਜ਼ਰੂਰਤ ਹੈ ਆਪਾਂ ਪਾ ਸਕਦੇ ਹਾਂ। ਮੈਂ ਇੱਥੇ ਇੱਕ ਕੱਪ ਤੋਂ ਥੋੜ੍ਹੇ ਜਿਹੇ ਘੱਟ ਚੌਲ ਲਏ ਸੀ ਤੇ ਉਨੀ ਕੁ ਹੀ ਮੈਂ ਇਹਦੇ ਵਿੱਚ ਖੰਡ ਪਾ ਦਿੱਤੀ ਹੈ। ਤੁਹਾਨੂੰ ਜਿਸ ਤਰ੍ਹਾਂ ਦਾ ਟੇਸਟ ਪਸੰਦ ਹੋਵੇ ਉਸੇ ਤਰੀਕੇ ਨਾਲ ਹੀ ਤੁਸੀਂ ਇਹਦੇ ਵਿੱਚ ਖੰਡ ਪਾ ਸਕਦੇ ਜੇ। ਖੰਡ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦਾਂਗੇ। ਹੁਣ ਇੱਥੇ ਖੰਡ ਚੰਗੀ ਤਰ੍ਹਾਂ ਮਿਲ ਸਕੇ ਇਹਦੇ ਵਾਸਤੇ ਆਪਾਂ ਬਿਲਕੁਲ ਘੱਟ ਫਲੇਮ ਤੇ ਇਹਨੂੰ ਇੱਕ ਮਿੰਟ ਵਾਸਤੇ ਪਕਾ ਲਾਂਗੇ। ਜਿਉਂ ਹੀ ਖੰਡ ਇਹਦੇ ਵਿੱਚ ਚੰਗੀ ਤਰ੍ਹਾਂ ਘੁਲ ਜੇਗੀ, ਆਪਾਂ ਗੈਸ ਬੰਦ ਕਰ ਦੇਣਾ ਹੈ। ਤੁਸੀਂ ਦੇਖੋ, ਥੋੜ੍ਹੀ ਜਿਹੀ ਆਪਾਂ ਜੋ ਪੇਸਟ ਗ੍ਰਾਈਂਡ ਕਰਕੇ ਪਾਈ ਆ, ਉਹਦੇ ਨਾਲ ਖੀਰ ਕਿੰਨੀ ਜ਼ਿਆਦਾ ਗਾੜ੍ਹੀ ਹੋ ਗਈ ਆ। ਬਹੁਤ ਹੀ ਮਜ਼ੇਦਾਰ ਟੇਸਟੀ ਜਿਹੀ ਖੀਰ ਬਣ ਕੇ ਤਿਆਰ ਹੋਈ ਆ, ਇੱਕਦਮ ਗਾੜ੍ਹੀ ਖੀਰ, ਤੇ ਸਮੇਂ ਦੀ ਵੀ ਬਹੁਤ ਜ਼ਿਆਦਾ ਬਚਤ ਹੋ ਜਾਂਦੀ ਆ। ਆਪਾਂ ਨੂੰ ਖੀਰ ਦੇ ਕੋਲ ਨਾ ਤਾਂ ਜ਼ਿਆਦਾ ਦੇਰ ਤੱਕ ਖੜ੍ਹਾ ਹੋਣਾ ਪੈਂਦਾ ਹੈ, ਫਟਾਫਟ ਇਹ ਖੀਰ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਜਦੋਂ ਵੀ ਖੀਰ ਬਣਾਓ ਇਹੀ ਤਰੀਕਾ ਵਰਤ ਕੇ ਬਣਾਓ, ਚਾਹੇ ਤੁਸੀਂ ਇਹਨੂੰ ਕੂਕਰ ਦੇ ਵਿੱਚ ਬਣਾਉਂਦੇ ਜੇ, ਚਾਹੇ ਤੁਸੀਂ ਇਹਨੂੰ ਕੜਾਈ ਦੇ ਵਿੱਚ ਬਣਾਉਂਦੇ ਜੇ। ਖੀਰ ਬਿਲਕੁਲ ਰੈਡੀ ਆ ਸਰਵ ਕਰਨ ਵਾਸਤੇ। ਹੁਣ ਤੁਸੀਂ ਇਸ ਖੀਰ ਨੂੰ ਕਿਸੇ ਵੀ ਤਰੀਕੇ ਦੇ ਨਾਲ ਡੈਕੋਰੇਟ ਕਰ ਸਕਦੇ ਜੇ। ਮੈਂ ਥੋੜ੍ਹੇ ਜਿਹੇ ਇਹਦੇ ਵਿੱਚ ਪਿਸਤਾ ਕੱਟ ਕੇ ਪਾ ਦਿੱਤੇ ਸੀ ਤੇ ਨਾਲ ਹੀ ਇਹਦੇ ਵਿੱਚ ਮੈਂ ਕੁਝ ਕੇਸਰ ਵੀ ਪਾ ਦਿੱਤਾ ਸੀ। ਇੱਕਦਮ ਗਾੜ੍ਹੀ ਖੀਰ ਤੁਸੀਂ ਬਹੁਤ ਹੀ ਘੱਟ ਸਮੇਂ ਵਿੱਚ ਬਣਾ ਸਕਦੇ ਜੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਤੇ ਮਜ਼ੇਦਾਰ ਵੀਡੀਓ ਦੇ ਨਾਲ।